ਸਰ, ਇੱਧਰ ਨੂੰ ਕਰੋ।
ਆਹ ਵੇਖੋ ਜੀ, ਇੱਕ ਆਹ ਗੱਡੀ ਆ, ਹੁਣੇ ਨੇ ਸਾਡੇ ਕੋਲ ਨਾਕੇ ਤੋਂ ਇਹਨਾਂ ਭਜਾਈ ਆ।
ਬਾਈਬਲਾਂ।
ਇਹਨਾਂ ਦਾ ਪਿੱਛਾ ਕਰਕੇ ਉਹਨਾਂ ਨੂੰ ਫੜਿਆ। ਆ ਪਵਿੱਤਰ ਯਿਸੂ ਮਸੀਹ ਦੀਆਂ ਬਾਈਬਲਾਂ, ਯਿਸੂ ਮਸੀਹ ਦੇ ਆਪ ਅਵਤਾਰ ਦੀ ਆ ਪੋਸਟਰ, ਇਹਨੇ ਆਪਣੀਆਂ ਜੁੱਤੀਆਂ ਤੇ ਰੱਖੇ ਆ ਜੀ ਇਹ ਪਾਸਟਰ ਨੇ।
ਟ੍ਰੈਫਿਕ ਪੁਲਿਸ ਨੇ ਦਿੱਤਾ ਕਾਲੇ ਸ਼ੀਸ਼ੇ ਵਾਲੀ ਗੱਡੀ ਨੂੰ ਰੋਕਣ ਲਈ ਹੱਥ ਤਾਂ ਭਜਾ ਕੇ ਲੈ ਗਿਆ ਗੱਡੀ ਚਾਲਕ। ਪਿੱਛਾ ਕਰ ਜਦ ਕੀਤਾ ਕਾਬੂ ਤਾਂ ਨਿਕਲਿਆ ਪਾਸਟਰ। ਗੱਡੀ ਵੀ ਕੀਤੀ ਜ਼ਬਤ ਅਤੇ ਡਿੱਗੀ ਖੋਲ੍ਹੀ ਤਾਂ ਪਵਿੱਤਰ ਬਾਈਬਲ ਦੇ ਨਜ਼ਦੀਕ ਰੱਖੀਆਂ ਸਨ ਜੁੱਤੀਆਂ। ਹੋ ਗਈ ਵੀਡੀਓ ਵਾਇਰਲ। ਬਟਾਲਾ ਟ੍ਰੈਫਿਕ ਪੁਲਿਸ ਵੱਲੋਂ ਕਾਲੇ ਸ਼ੀਸ਼ੇ ਵਾਲੀ ਗੱਡੀ ਚਲਾ ਰਹੇ ਇੱਕ ਪਾਸਟਰ ਨੂੰ ਕਾਬੂ ਕੀਤਾ ਤਾਂ ਹੈਰਾਨ ਕਰਨ ਵਾਲੀਆਂ ਤਸਵੀਰਾਂ ਸਾਹਮਣੇ ਆਈਆਂ ਹਨ। ਜਦ ਉਸ ਗੱਡੀ ਦੀ ਤਲਾਸ਼ੀ ਲੈ ਰਹੇ ਟ੍ਰੈਫਿਕ ਇੰਚਾਰਜ ਸੁਰਿੰਦਰ ਸਿੰਘ ਨੇ ਗੱਡੀ ਦੀ ਡਿੱਗੀ ਖੋਲ੍ਹੀ ਤਾਂ ਉਸ 'ਚ ਜਿੱਥੇ ਪਵਿੱਤਰ ਬਾਈਬਲ ਅਤੇ ਯਿਸੂ ਮਸੀਹ ਦੀਆਂ ਤਸਵੀਰਾਂ ਅਤੇ ਪਾਸਟਰ ਨਰੂਲਾ ਦੇ ਪੋਸਟਰ ਰੱਖੇ ਸਨ, ਉੱਥੇ ਹੀ ਆਪਣੀਆਂ ਜੁੱਤੀਆਂ ਵੀ ਉੱਥੇ ਹੀ ਸਨ ਅਤੇ ਇਹ ਦੇਖ ਟ੍ਰੈਫਿਕ ਇੰਚਾਰਜ ਨੇ ਪਵਿੱਤਰ ਬਾਈਬਲ ਦਾ ਸਤਿਕਾਰ ਕਰਦੇ ਹੋਏ ਉਸ ਨੂੰ ਵੱਖ ਬੈਗ 'ਚ ਰੱਖਿਆ ਤੇ ਉਕਤ ਪਾਸਟਰ ਨੂੰ ਚੰਗੀ ਝਾੜ ਪਾਈ। ਉੱਥੇ ਹੀ ਮੌਕੇ ਤੇ ਉਸ ਨੂੰ ਆਪਣੀ ਗੱਡੀ 'ਚ ਬਿਠਾ ਮਸੀਹ ਧਰਮ ਦੇ ਉੱਚ ਪਾਸਟਰ ਨੂੰ ਇਸ ਬਾਰੇ ਸੂਚਨਾ ਦਿੱਤੀ ਅਤੇ ਉੱਥੇ ਹੀ ਟ੍ਰੈਫਿਕ ਇੰਚਾਰਜ ਨੇ ਦੱਸਿਆ ਕਿ ਉਹਨਾਂ ਇੱਕ ਚੈਕਿੰਗ ਨਾਕਾ ਲਗਾਇਆ ਸੀ ਅਤੇ ਇਹ ਗੱਡੀ ਦੇ ਸ਼ੀਸ਼ੇ ਕਾਲੇ ਦੇਖ ਉਸ ਨੂੰ ਰੋਕਣ ਦਾ ਇਸ਼ਾਰਾ ਵੀ ਕੀਤਾ ਸੀ, ਲੇਕਿਨ ਉਸ ਨੇ ਰੋਕਿਆ ਨਹੀਂ ਅਤੇ ਉਸ ਤੋਂ ਬਾਅਦ ਜਦ ਪਿੱਛਾ ਕਰ ਉਸ ਨੂੰ ਕਾਬੂ ਕੀਤਾ ਤਾਂ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਤੇ ਇਸ ਦੀ ਗੱਡੀ ਨੂੰ ਕਬਜ਼ੇ 'ਚ ਲੈ ਲਿਆ ਗਿਆ ਹੈ। ਉੱਥੇ ਹੀ ਉਕਤ ਪਾਸਟਰ ਦਾ ਕਹਿਣਾ ਸੀ ਕਿ ਉਸ ਕੋਲੋਂ ਗਲਤੀ ਹੋ ਗਈ ਹੈ, ਜੋ ਉਸਨੇ ਆਪਣਾ ਉਹ ਬੈਗ ਜਿਸ 'ਚ ਬਾਈਬਲ ਸੀ ਉਹ ਡਿੱਗੀ 'ਚ ਰੱਖ ਲਿਆ, ਜਿੱਥੇ ਹੋਰ ਸਮਾਨ ਵੀ ਸੀ, ਜਿਸ 'ਚ ਉਸ ਦੀਆਂ ਜੁੱਤੀਆਂ ਵੀ ਸਨ।
ਸਰ, ਇੱਧਰ ਨੂੰ ਕਰੋ।
ਆਹ ਵੇਖੋ ਜੀ, ਇੱਕ ਆਹ ਗੱਡੀ ਆ, ਹੁਣੇ ਨੇ ਸਾਡੇ ਕੋਲ ਨਾਕੇ ਤੋਂ ਇਹਨਾਂ ਭਜਾਈ ਆ।
ਬਾਈਬਲਾਂ।
ਇਹਨਾਂ ਦਾ ਪਿੱਛਾ ਕਰਕੇ ਉਹਨਾਂ ਨੂੰ ਫੜਿਆ। ਆ ਪਵਿੱਤਰ ਯਿਸੂ ਮਸੀਹ ਦੀਆਂ ਬਾਈਬਲਾਂ, ਯਿਸੂ ਮਸੀਹ ਦੇ ਆਪ ਅਵਤਾਰ ਦੀ ਆ ਪੋਸਟਰ, ਇਹਨੇ ਆਪਣੀਆਂ ਜੁੱਤੀਆਂ ਤੇ ਰੱਖੇ ਆ ਜੀ ਇਹ ਪਾਸਟਰ ਨੇ। ਆਹ ਜੁੱਤੀਆਂ ਵਿਖਾਓ।
ਸਾਰੇ ਮੁੰਡਿਆਂ ਕੋਲ ਵੀ ਬਹੁਤ ਇੱਧਰ ਮਾੜਾ ਕੰਮ ਆ।
ਲਾਗੇ ਕਰਕੇ ਵਿਖਾਓ ਅੱਜ। ਆਹ ਪਾਸਟਰ ਆ ਜੇ।
ਹਾਂ, ਤੂੰ
ਆਹ ਤੁਹਾਡੇ ਇਹ ਪਾਸਟਰ ਸਾਹਿਬ ਦੀ ਕਰਤੂਤ ਆ ਜੇ।
ਹਾਂਜੀ, ਆਹ ਬੰਦੇ ਵੇਖੋ ਕਿੱਦਾਂ ਦੇ।
ਇਹ ਨਰੂਲਾ ਸਾਹਿਬ ਦੀ ਫੋਟੋ ਆ ਜਿਹੜੀ ਇਹਨੇ ਪੈਰਾਂ ਤੇ ਜੁੱਤੀਆਂ ਤੇ ਰੱਖੀ ਆ। ਇਹਦੇ ਬਾਰੇ ਵੱਖਰੀ ਪ੍ਰੈਸ ਮੀਟਿੰਗ ਐਸਐਸਪੀ ਸਾਹਿਬ ਕਰਨਗੇ।
ਹਾਂਜੀ, ਹਾਂਜੀ।
ਆਹ ਉਹਨਾਂ ਫੜ ਕੇ ਰੱਖੋ ਨੂੰ। ਤੇਰਾ ਜੀਣਾ ਨਾ ਹਰਾਮ ਕਰਨਾ, ਤੂੰ ਵੀ ਯਾਦ ਕਰੇਗਾ। ਆਹ ਬੈਗ ਇੱਥੇ ਰੱਖ ਦੋ।
ਬਾਈਬਲ ਰੱਖ ਦੇ, ਬਾਈਬਲ ਰੱਖ ਦੇ।
ਬਾਈਬਲ ਰੱਖ ਦੋ।
ਸਾਈਡ ਹੋ ਜਾਓ ਭਾਜੀ, ਸਾਈਡ ਹੋ ਜਾਓ।
ਓਏ ਇੱਧਰ ਆ, ਵੀਡੀਓ
ਸਾਈਡ ਹੋ ਜਾਓ ਯਾਰ, ਸਾਈਡ ਹੋ ਜਾਓ। ਸਾਈਡ ਹੋ ਜਾਓ।
ਹਾਂ, ਬਾਬੇ ਦੇ ਨੂੰ ਲੈ ਗਿਆ।
ਆ ਮੇਰੇ ਕੋਲ ਆ, ਬਾਬੇ
ਬਾਈਬਲਾਂ ਰੱਖੀਆਂ ਤੁਸੀਂ ਯਾਰ ਭਾਜੀ। ਆ ਗੱਡੀ ਐਡੀ ਸ਼ੌਕ ਦੀ ਖੜੀ ਨਾ।
ਖਿਲਾਰ ਤੇ ਲਓ ਬਾਈਬਲ, ਤੁਸੀਂ ਜੁੱਤੀਆਂ 'ਚ ਰੱਖੀ।
ਹਾਂ, ਤੁਸੀਂ ਗੱਡੀ ਐਡੀ
ਤੁਸੀਂ ਓਦਾਂ ਕਹਿੰਦੇ ਮਹਾਰਾਜ ਨੂੰ ਮੰਨਣ ਵਾਲੇ, ਤੁਸੀਂ ਇੱਧਰ ਛਿੱਤਰਾਂ ਦੇ ਵਿੱਚ ਬਾਈਬਲ ਰੱਖੀ ਹੈ।
ਓਏ ਅਸੀਂ ਆਪਾਂ ਵੀ ਕ੍ਰਿਸਚਨ ਵਾਂ। ਅਸੀਂ ਵੀ
ਹੈਂ, ਆ ਵੀ।
ਨਾਕਾਬੰਦੀ ਕੀਤੀ ਸੀ ਜਲੰਧਰ ਰੋਡ ਤੇ ਨਜ਼ਦੀਕ ਸਰਕਾਰੀ ਹਸਪੀਟਲ। ਉੱਥੇ ਇੱਕ ਗੱਡੀ ਨੇ ਕਾਲੀਆਂ ਫਿਲਮਾਂ ਲਾਈਆਂ ਸੀ ਤੇ ਉਹਨੂੰ ਰੋਕਣ ਦਾ ਇਸ਼ਾਰਾ ਕੀਤਾ। PB 18 J 0026, ਇਹਨੂੰ ਰੁਕਣ ਦਾ ਇਸ਼ਾਰਾ ਕੀਤਾ ਤੇ ਇਹਨੇ ਗੱਡੀ ਭਜਾ ਲਈ। ਚਲੋ, ਇਹਦਾ ਪਿੱਛਾ ਕਰਕੇ ਇਹਨੂੰ ਫੜ ਕੇ ਤੇ ਉਹਦੀ ਜਿਹੜੀ ਬਣਦੀ ਕਾਰਵਾਈ, ਉਹਨੂੰ ਬੰਦ ਕਰਤਾ ਗੱਡੀ ਨੂੰ ਜੀ। 207 ਮੋਟਰ ਵਹੀਕਲ ਐਕਟ ਲਾ ਕੇ ਆਰਟੀਓ ਸਾਹਿਬ ਨੂੰ ਭੇਜ ਦਿੱਤਾ ਜਾਊਗਾ ਸਵੇਰੇ।
ਇੱਕ ਤੁਹਾਡੀ ਤੇਜ਼ੀ ਨਾਲ ਵੀਡੀਓ ਵਾਇਰਲ ਹੋ ਰਹੀ ਜਿਸ 'ਚ ਤੁਸੀਂ
ਠੀਕ ਆ, ਮੈਨੂੰ ਤੇ ਪਛਾਣ ਨਹੀਂ ਜ਼ਿਆਦੀ। ਉਹ ਤਾਂ ਫਿਰ ਲੋਕਾਂ ਨੇ ਦੱਸਿਆ ਵੀ ਪਵਿੱਤਰ ਬਾਈਬਲ ਹੈ ਤੇ ਨਰੂਲਾ ਸਾਹਿਬ ਦੀ ਫੋਟੋ ਹੀ। ਉਹ ਇਹਨਾਂ ਦੇ ਧਰਮ ਦੀ ਗੱਲ ਹੈ, ਇਹਨਾਂ ਦੇ ਵੱਡੇ ਪਾਸਟਰ ਬੁਲਾ ਕੇ ਇਹਨਾਂ ਨੂੰ ਸਮਝਾਉਣਗੇ ਵੀ ਇਹ ਜਿਹੜੀ ਗੱਲ ਹੈ ਨਹੀਂ ਕਰਨੀ ਚਾਹੀਦੀ।
ਉਹ ਕਿੱਥੋਂ ਕਿਹੜੇ ਹਾਲਤ 'ਚ ਸੀਗੇ ਉਹ?
ਉਹ ਪਿੱਛੇ ਡਿੱਗੀ 'ਚ ਪਏ ਸੀਗੇ। ਉਹ ਫਿਰ ਇਹਨਾਂ ਦੇ ਧਰਮ ਦੀਆਂ ਗੱਲਾਂ ਨੇ। ਵੇਖੋ, ਅਸੀਂ ਕਿਸੇ ਦੇ ਧਰਮ ਬਾਰੇ ਕੋਈ ਮਾੜਾ ਨਹੀਂ ਚੰਗਾ ਬੋਲਦੇ। ਜੋ ਵੀ ਇਹਨਾਂ ਦੇ ਮਤਲਬ ਸੀਨੀਅਰ ਮੈਂਬਰਸ਼ਿਪ ਟੀਮ ਹੈ, ਉਹ ਇਹਨਾਂ ਤੇ ਆਪੇ ਐਕਸ਼ਨ ਕਰੇਗੀ ਕੋਈ। ਡਿੱਗੀ 'ਚ ਹੋਰ ਸਮਾਨ ਪਿਆ ਸੀ ਤੇ ਨਾਲ ਇੱਕ ਬੈਗ ਦੇ ਵਿੱਚ ਬਾਈਬਲ ਪਈ ਸੀ ਤੇ ਨਰੂਲਾ ਸਾਹਿਬ ਦੀ ਫੋਟੋ ਸੀ।
ਠੀਕ ਆ ਜੀ।
ਮੇਰਾ ਅਮਰ ਪ੍ਰਤਾਪ।
ਕੀ ਹੋਇਆ ਜੀ ਅੱਜ?
ਹੋਇਆ ਸਰ ਇੱਦਾਂ ਕਿ SHO ਸਾਹਿਬ ਨੇ ਨਾਕਾ ਲਾਇਆ ਸੀਗਾ ਅਤੇ ਮੈਨੂੰ ਇਹਨਾਂ ਹੱਥ ਦਿੱਤਾ ਅਤੇ ਮੈਨੂੰ ਪਤਾ ਨਹੀਂ ਲੱਗਾ ਵੀ ਮੇਰੇ ਪਿੱਛੇ ਆ ਰਹੇ ਆ ਜਾਂ ਖਿਲਾਰਿਆ। ਫਿਰ ਅੱਗੇ ਜਾ ਕੇ ਜਦੋਂ ਇਹਨਾਂ ਖਿਲਾਰਿਆ ਵਾ, ਅਸੀਂ ਖਲੋ ਗਏ ਹਾਂ ਅਤੇ ਇਹਨਾਂ ਗੱਡੀ ਦੀ ਚੈਕਿੰਗ ਕੀਤੀ ਫੁੱਲ, ਅਤੇ ਜਦੋਂ ਚੈਕਿੰਗ ਕਰਨ ਦੇ ਦੌਰਾਨ ਪਿੱਛੇ ਕਿੱਟ ਪਈ ਸੀਗੀ ਮੇਰੀ ਡਿੱਗੀ 'ਚ ਅਤੇ ਉਹ ਲੜਕੇ ਸੀਗੇ ਨਾਲ ਮੇਰੇ ਅਤੇ ਉਹਨਾਂ ਨੂੰ ਮੈਂ ਛੱਡ ਕੇ ਆ ਰਿਹਾ ਸੀਗਾ ਔਰ ਉਹ ਲੜਕਿਆਂ ਨੇ ਮੈਨੂੰ ਦੱਸਿਆ ਨਹੀਂ, ਉਹਨਾਂ ਚੁੱਕ ਕੇ ਅਤੇ ਕਿੱਟ ਪਿੱਛੇ ਰੱਖਤੀ ਅਤੇ ਉਹ ਕਿੱਟ ਦੇ ਵਿੱਚ ਬਾਈਬਲ ਸੀਗੀ ਅਤੇ ਉਹ ਉਸ ਚੀਜ਼ ਦਾ ਮੇਰੇ ਬਾਰੇ ਮਾਇੰਡ 'ਚ ਖਿਆਲ ਨਹੀਂ ਸੀਗਾ ਹੈਗਾ। ਉਹ ਜਦੋਂ SHO ਸਾਹਿਬ ਨੇ ਖਿਲਾਰਿਆ, ਉਹ ਜਦੋਂ ਚੈੱਕ ਕੀਤਾ, ਜਦੋਂ ਵਿੱਚ ਬਾਈਬਲ ਸੀਗਾ। ਅਤੇ
ਵੀਡੀਓ ਬੜੀ
ਐਕਚੁਅਲ 'ਚ ਮੈਂ ਕੰਮ ਤੋਂ ਆ ਰਿਹਾ ਸੀਗਾ, ਅਸੀਂ ਕੰਮ ਵੀ ਕਰਦੇ ਹਾਂ ਅਤੇ ਮੈਂ ਕੰਮ ਤੋਂ ਆ ਰਿਹਾ ਸੀਗਾ ਅਤੇ ਨਾਲ ਹੀ ਸਾਡਾ ਮੈਂ ਜਿੰਮ 'ਚ ਜਾ ਰਿਹਾ ਸੀਗਾ ਅਤੇ ਉਹਦੇ ਵਿੱਚ ਸੀਗੀ, ਲੜਕਿਆਂ ਨੂੰ ਨਹੀਂ ਸੀਗਾ ਪਤਾ ਕਿ ਪਿੱਛੇ ਕਿੱਟ ਦੇ ਵਿੱਚ ਬਾਈਬਲ ਆ, ਉਹਨਾਂ ਚੁੱਕ ਕੇ ਪਿੱਛੇ ਰੱਖਤੀ ਸੀਗੀ। ਹਾਂਜੀ।